ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹਮੀਰਾ 'ਚ ਆਪਸੀ ਰੰਜਿਸ਼ ਕਰਕੇ ਇੱਕ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਖੂਨੀ ਝੜਪ ਦਾ ਮਾਮਲਾ ਇੰਨਾ ਵੱਧ ਗਿਆ ਕਿ ਉੱਥੇ ਲਗਾਤਾਰ ਨੌਜਵਾਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ। ਦੱਸ ਦਈਏ ਤੁਹਾਨੂੰ ਕਿ ਫਾਇਰਿੰਗ ਤੋਂ ਬਾਅਦ ਇੱਕ ਇਨੋਵਾ ਗੱਡੀ ਨੂੰ ਅੱਗ ਲਗਾਈ ਗਈ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ। ਡੀਐਸਪੀ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇਹ ਨੌਜਵਾਨ ਕਪੂਰਥਲਾ ਵਿੱਚ ਹੀ ਦੁਪਹਿਰ ਵੇਲੇ ਲੜੇ ਸਨ। ਉਸ ਤੋਂ ਬਾਅਦ ਦੇਰ ਸ਼ਾਮ ਪਿੰਡ ਵਿੱਚ ਇਹਨਾਂ ਦੀ ਆਪਸੀ ਬਹਿਸ ਹੋਈ, ਜਿਸ ਤੋਂ ਬਾਅਦ ਲਗਾਤਾਰ ਫਾਇਰਿੰਗ ਕੀਤੀ ਗਈ ਤੇ ਮਗਰੋਂ ਗੱਡੀ ਨੂੰ ਅੱਗ ਲਗਾ ਦਿੱਤੀ ਗਈ, ਜਿਸ ਵਿੱਚ ਨੌਜਵਾਨ ਜ਼ਖਮੀ ਹੋਇਆ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਉੱਪਰ ਪਰਚਾ ਦਰਜ ਕਰਕੇ ਬਾਕੀ ਬੰਦਿਆਂ ਦੀ ਭਾਲ ਕੀਤੀ ਜਾਵੇਗੀ। ਪੁਲਿਸ ਨੇ ਕਿਹਾ ਹੈ ਕਿ ਫਿਲਹਾਲ ਹਜੇ ਇਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਦੀ ਭਾਲ ਕਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਰਾਜਾ ਹੀ ਤੇ ਉਹ ਜਿਹੜਾ ਦੂਜਾ ਹੀ ਸਾਹਿਲ ਹੀ।
ਰਾਜਾ, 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 ਮਨਾਰ ਦਾ ਮੁੰਡੇ।
ਰਾਜਾ ਮਨਾਰ ਦਾ। ਤੇ ਜਿਹੜਾ ਸਾਹਿਲ ਉਹ ਫਾਟਕੋਂ ਪਾਰ ਦਾ।
ਜੈਲੂ ਕਿਹੜਾ ਸੀ?
ਗੋਲੀ
ਗੋਲੀ, ਗੋਲੀ ਖਾ, ਗੋਲੀ ਖਾਵੇ। ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਗੋਲੀ ਮਾਰੀ।
ਆ ਗੋਲੀ ਵੇ ਕਿੱਥੇ ਮਾਰੀ ਨਾ?
ਰਾਜੇ ਹੋਣਾ, ਰਾਜੇ ਹੋਣਾ।
ਰਾਜੇ ਹੋਣੀ, ਰੁਕ ਜਾ, ਕਰਾਣਾ ਮੈਂ। ਅੱਛਾ, ਮਨਾਰ ਦੇ ਫਾਟਕ ਦੇ ਮੁੰਡੇ ਹਨਾ ਬਈ। ਆਹ ਦੇਖ ਲਓ, ਸ਼ਰੇਆਮ ਗੁੰਡਾਗਰਦੀ, ਗੁੰਡਾਗਰਦੀ ਸ਼ਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ, ਹੈ ਬਈ। ਹੈਗਾ ਕਿ ਨਹੀਂ? ਸਾਲ ਰਾਜਾ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ 'ਚ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਬ੍ਰਿਗੇਡ ਵਾਲੇ ਨੂੰ।
ਹਾਂ।
ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹਮੀਰਾ 'ਚ ਆਪਸੀ ਰੰਜਿਸ਼ ਕਰਕੇ ਇੱਕ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਖੂਨੀ ਝੜਪ ਦਾ ਮਾਮਲਾ ਇੰਨਾ ਵੱਧ ਗਿਆ ਕਿ ਉੱਥੇ ਲਗਾਤਾਰ ਨੌਜਵਾਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ। ਦੱਸ ਦਈਏ ਤੁਹਾਨੂੰ ਕਿ ਫਾਇਰਿੰਗ ਤੋਂ ਬਾਅਦ ਇੱਕ ਇਨੋਵਾ ਗੱਡੀ ਨੂੰ ਅੱਗ ਲਗਾਈ ਗਈ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ। ਡੀਐਸਪੀ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇਹ ਨੌਜਵਾਨ ਕਪੂਰਥਲਾ ਵਿੱਚ ਹੀ ਦੁਪਹਿਰ ਵੇਲੇ ਲੜੇ ਸਨ। ਉਸ ਤੋਂ ਬਾਅਦ ਦੇਰ ਸ਼ਾਮ ਪਿੰਡ ਵਿੱਚ ਇਹਨਾਂ ਦੀ ਆਪਸੀ ਬਹਿਸ ਹੋਈ, ਜਿਸ ਤੋਂ ਬਾਅਦ ਲਗਾਤਾਰ ਫਾਇਰਿੰਗ ਕੀਤੀ ਗਈ ਤੇ ਮਗਰੋਂ ਗੱਡੀ ਨੂੰ ਅੱਗ ਲਗਾ ਦਿੱਤੀ ਗਈ, ਜਿਸ ਵਿੱਚ ਨੌਜਵਾਨ ਜ਼ਖਮੀ ਹੋਇਆ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਉੱਪਰ ਪਰਚਾ ਦਰਜ ਕਰਕੇ ਬਾਕੀ ਬੰਦਿਆਂ ਦੀ ਭਾਲ ਕੀਤੀ ਜਾਵੇਗੀ। ਪੁਲਿਸ ਨੇ ਕਿਹਾ ਹੈ ਕਿ ਫਿਲਹਾਲ ਹਜੇ ਇਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਦੀ ਭਾਲ ਕਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਰਾਜਾ ਹੀ ਤੇ ਉਹ ਜਿਹੜਾ ਦੂਜਾ ਹੀ ਸਾਹਿਲ ਹੀ।
ਰਾਇਆ ਮਨਾਰ ਦਾ ਮੁੰਡੇ।
ਰਾਜਾ ਮਨਾਰ ਦਾ। ਤੇ ਜਿਹੜਾ ਸਾਹਿਲ ਉਹ ਫੜ ਕੋ ਮਾਰਦਾ। ਜੈਲੂ
ਜਾਲੂ ਕਿਹੜਾ ਸੀ?
ਗੋਲੀ ਆਵੇ।
ਆ ਮੁੰਡੇ ਨੂੰ ਗੋਲੀ
ਗੋਲੀ ਖਾ, ਗੋਲੀ ਖਾਵੇ।
ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਗੋਲੀ ਮਾਰੀ। ਆ ਗੋਲੀ ਵੇ ਕਿੱਥੇ ਮਾਰੀ ਨਾ? ਰਾਜੇ ਹੋਣਾ, ਰਾਜੇ ਹੋਣਾ।
ਰਾਏ ਹੋਣੀ, ਰੁਕ ਜਾ, ਕਰਾਣਾ ਮੈਂ। ਅੱਛਾ, ਮਨਾਰ ਦੇ ਫਾਟਕ ਦੇ ਮੁੰਡੇ ਹਨਾ ਬਈ? ਆਹ ਦੇਖ ਲਓ, ਸਰੇਆਮ ਗੁੰਡਾਗਰਦੀ, ਗੁੰਡਾਗਰਦੀ ਸਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ ਹੈ ਬਈ। ਹੈਗਾ ਕੋਈ ਸਾਲ ਰਾਜਾ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ 'ਚ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਬ੍ਰਿਗੇਡ ਵਾਲੇ ਨੂੰ।
ਹਾਂ।
ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹਮੀਰਾ 'ਚ ਆਪਸੀ ਰੰਜਿਸ਼ ਕਰਕੇ ਇੱਕ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਖੂਨੀ ਝੜਪ ਦਾ ਮਾਮਲਾ ਇੰਨਾ ਵੱਧ ਗਿਆ ਕਿ ਉੱਥੇ ਲਗਾਤਾਰ ਨੌਜਵਾਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ। ਦੱਸ ਦਈਏ ਤੁਹਾਨੂੰ ਕਿ ਫਾਇਰਿੰਗ ਤੋਂ ਬਾਅਦ ਇੱਕ ਇਨੋਵਾ ਗੱਡੀ ਨੂੰ ਅੱਗ ਲਗਾਈ ਗਈ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ। ਡੀਐਸਪੀ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇਹ ਨੌਜਵਾਨ ਕਪੂਰਥਲਾ ਵਿੱਚ ਹੀ ਦੁਪਹਿਰ ਵੇਲੇ ਲੜੇ ਸਨ। ਉਸ ਤੋਂ ਬਾਅਦ ਦੇਰ ਸ਼ਾਮ ਪਿੰਡ ਵਿੱਚ ਇਹਨਾਂ ਦੀ ਆਪਸੀ ਬਹਿਸ ਹੋਈ, ਜਿਸ ਤੋਂ ਬਾਅਦ ਲਗਾਤਾਰ ਫਾਇਰਿੰਗ ਕੀਤੀ ਗਈ ਤੇ ਮਗਰੋਂ ਗੱਡੀ ਨੂੰ ਅੱਗ ਲਗਾ ਦਿੱਤੀ ਗਈ, ਜਿਸ ਵਿੱਚ ਨੌਜਵਾਨ ਜ਼ਖਮੀ ਹੋਇਆ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਉੱਪਰ ਪਰਚਾ ਦਰਜ ਕਰਕੇ ਬਾਕੀ ਬੰਦਿਆਂ ਦੀ ਭਾਲ ਕੀਤੀ ਜਾਵੇਗੀ। ਪੁਲਿਸ ਨੇ ਕਿਹਾ ਹੈ ਕਿ ਫਿਲਹਾਲ ਹਜੇ ਇਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਦੀ ਭਾਲ ਕਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਰਾਜਾ ਹੀ ਤੇ ਉਹ ਜਿਹੜਾ ਦੂਜਾ ਹੀ ਸਾਹਿਲ ਹੀ। ਰਾਜਾ ਰਾਜਾ ਮਨਾਰ ਦਾ।
ਰਾਇਆ ਸਾਹਿਲ ਮਨਾਰ ਦਾ ਮੁੰਡੇ।
ਤੇ ਜਿਹੜਾ ਸਾਹਿਲ ਉਹ ਫੜ ਕੋ ਮਾਰਦਾ। ਜੈਲੂ
ਜਾਲੂ ਕਿਹੜਾ ਸੀ?
ਗੋਲੀ ਆਵੇ।
ਆ ਮੁੰਡੇ ਨੂੰ
ਗੋਲੀ ਖਾ, ਗੋਲੀ ਖਾਵੇ।
ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਗੋਲੀ ਮਾਰੀ। ਆ ਗੋਲੀ ਵੇ ਕਿੱਥੇ ਮਾਰੀ ਨਾ? ਰਾਜੇ ਹੋਣਾ, ਰਾਜੇ ਹੋਣਾ।
ਰਾਏ ਹੋਣੀ, ਰੁਕ ਜਾ, ਕਰਾਣਾ ਮੈਂ। ਅੱਛਾ, ਮਨਾਰ ਦੇ ਫਾਟਕ ਦੇ ਮੁੰਡੇ ਹਨਾ ਬਈ? ਆਹ ਦੇਖ ਲਓ, ਸਰੇਆਮ ਗੁੰਡਾਗਰਦੀ, ਗੁੰਡਾਗਰਦੀ ਸਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ ਹੈ ਬਈ। ਹੈਗਾ ਕੋਈ ਸਾਲ ਰਾਜਾ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ 'ਚ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਬ੍ਰਿਗੇਡ ਵਾਲੇ ਨੂੰ।
ਹਾਂ।
ਰਾਜਾ ਹੀ ਤੇ ਉਹ ਜਿਹੜਾ ਦੂਜਾ ਹੀ ਸਾਹਿਲ ਹੀ।
ਰਾਇਆ ਸਾਹਿਲ।
ਰਾਜਾ ਮਨਾਰ ਦਾ।
ਮਨਾਰ ਦਾ ਮੁੰਡੇ।
ਤੇ ਜਿਹੜਾ ਸਾਹਿਲ ਉਹ ਫੜ ਕੋ ਮਾਰਦਾ।
ਜਾਲੂ ਕਿਹੜਾ ਸੀ?
ਗੋਲੀ ਗੋਲੀ ਖਾ, ਗੋਲੀ ਖਾਵੇ।
ਆ ਮੁੰਡੇ ਨੂੰ ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਗੋਲੀ ਮਾਰੀ। ਆ ਗੋਲੀ ਵੇ ਕਿੱਥੇ ਮਾਰੀ ਨਾ? ਰਾਜੇ ਹੋਣਾ, ਰਾਜੇ ਹੋਣਾ।
ਰਾਏ ਹੋਣੀ, ਰੁਕ ਜਾ, ਕਰਾਣਾ ਮੈਂ। ਅੱਛਾ, ਮਨਾਰ ਦੇ ਫਾਟਕ ਦੇ ਮੁੰਡੇ ਹਨਾ ਬਈ? ਆਹ ਦੇਖ ਲਓ, ਸਰੇਆਮ ਗੁੰਡਾਗਰਦੀ, ਗੁੰਡਾਗਰਦੀ ਸਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ ਹੈ ਬਈ। ਹੈਗਾ ਕੋਈ ਸਾਲ ਰਾਇਆ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ 'ਚ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਮੇੜੀਆ ਵਾਲੇ ਨੂੰ।
ਹਾਂ।
ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹਮੀਰਾ 'ਚ ਆਪਸੀ ਰੰਜਿਸ਼ ਕਰਕੇ ਇੱਕ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਖੂਨੀ ਝੜਪ ਦਾ ਮਾਮਲਾ ਇੰਨਾ ਵੱਧ ਗਿਆ ਕਿ ਉੱਥੇ ਲਗਾਤਾਰ ਨੌਜਵਾਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ। ਦੱਸ ਦਈਏ ਤੁਹਾਨੂੰ ਕਿ ਫਾਇਰਿੰਗ ਤੋਂ ਬਾਅਦ ਇੱਕ ਇਨੋਵਾ ਗੱਡੀ ਨੂੰ ਅੱਗ ਲਗਾਈ ਗਈ, ਜਿਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ। ਡੀਐਸਪੀ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇਹ ਨੌਜਵਾਨ ਕਪੂਰਥਲਾ ਵਿੱਚ ਹੀ ਦੁਪਹਿਰ ਵੇਲੇ ਲੜੇ ਸਨ। ਉਸ ਤੋਂ ਬਾਅਦ ਦੇਰ ਸ਼ਾਮ ਪਿੰਡ ਵਿੱਚ ਇਹਨਾਂ ਦੀ ਆਪਸੀ ਬਹਿਸ ਹੋਈ, ਜਿਸ ਤੋਂ ਬਾਅਦ ਲਗਾਤਾਰ ਫਾਇਰਿੰਗ ਕੀਤੀ ਗਈ ਤੇ ਮਗਰੋਂ ਗੱਡੀ ਨੂੰ ਅੱਗ ਲਗਾ ਦਿੱਤੀ ਗਈ, ਜਿਸ ਵਿੱਚ ਨੌਜਵਾਨ ਜ਼ਖਮੀ ਹੋਇਆ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਉੱਪਰ ਪਰਚਾ ਦਰਜ ਕਰਕੇ ਬਾਕੀ ਬੰਦਿਆਂ ਦੀ ਭਾਲ ਕੀਤੀ ਜਾਵੇਗੀ। ਪੁਲਿਸ ਨੇ ਕਿਹਾ ਹੈ ਕਿ ਫਿਲਹਾਲ ਹਜੇ ਇਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਦੀ ਭਾਲ ਕਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਰਾਜਾ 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 ਮਨਾਰ ਦਾ, ਤੇ ਜਿਹੜਾ ਸਾਹਿਲ ਫੜ ਕੋ ਮਾਰਦਾ ਜੈਲੂ ਜੈਲੂ ਜੈਲੂ।
ਮਨਾਰ ਦਾ ਮੁੰਡੇ। ਜਾਲੂ ਕਿਹੜਾ ਸੀ?
ਗੋਲੀ ਆਵੇ ਗੋਲੀ ਖਾ, ਗੋਲੀ ਖਾਵੇ।
ਆ ਮੁੰਡੇ ਨੂੰ ਅੱਛਾ, ਗੋਲੀ ਮਾਰਦੇ ਨੇ। ਇਹ ਰੁਕ ਜਾ।
ਆਵੇ ਗੋਲੀ ਮਾਰੀ।
ਆ ਗੋਲੀ ਵੇ ਕਿੱਥੇ ਮਾਰੀ ਨਾ?
ਰਾਜੇ ਹੋਣਾ, ਰਾਜੇ ਹੋਣਾ।
ਰਾਏ ਹੋਣੀ, ਰੁਕ ਜਾ, ਕਰਾਣਾ ਇਹਨਾਂ। ਅੱਛਾ, ਮਨਾਰ ਦੇ ਫਾਟਕ ਦੇ ਮੁੰਡੇ ਹਨਾ ਬਈ। ਆਹ ਦੇਖ ਲਓ, ਸਰੇਆਮ ਗੁੰਡਾਗਰਦੀ, ਗੁੰਡਾਗਰਦੀ ਸਰੇਆਮ ਹੈ। ਮੁੰਡੇ ਤੇ ਗੋਲੀਆਂ ਮਾਰਦੇ ਨੇ ਹੈ ਬਈ। ਹੈਗਾ ਕਿ ਨਹੀਂ? ਸਾਲ ਰਾਇਆ ਮੁੰਡੇ ਮਨਾਰ ਤੋਂ ਗੋਲੀਆਂ ਮਾਰ ਕੇ ਗਏ ਆ ਜੀ, ਮਨਾਰ ਤੋਂ ਮੁੰਡੇ ਲਾਗ ਡਾਟ ਨਾਲ। ਇਹ ਲੜਕਾ ਲੜਾਈ 'ਚ ਨਹੀਂ ਹੈਗਾ ਜੀ, ਲੜਾਈ ਕਿਸੇ ਹੋਰ ਦੀ ਤੇ ਬੱਚੇ ਨਾਲ ਜਾਣ ਕੇ ਉਹਨਾਂ ਨੇ ਕੀਤਾ ਪਿਆ।
ਫਾਇਰ ਮੇੜੀਆ ਵਾਲੇ ਨੂੰ।
ਹਾਂ।